ਸਤਿ ਸ੍ਰੀ ਅਕਾਲ ਜੀ। ਅੱਜ ਜਾਣਕਾਰੀ ਲੈ ਕੇ ਆਏ ਹਾਂ, ਚਾਰ ਸਾਲਾ ਜਿਹੜਾ ਨਵਾਂ ਕੋਰਸ ਆਇਆ ਹੈ ਟੀਚਿੰਗ ਦੇ ਉੱਪਰ, ਜਿਹੜੇ ਵੀ ਪਰਸਨ ਟੀਚਰ ਲੱਗਣਾ ਚਾਹੁੰਦੇ ਆ, ਪਲੱਸ ਟੂ ਤੋਂ ਬਾਅਦ ਜਿਹੜਾ four year Integrated Teacher Education Programme ਆਇਆ I T E P, ਉਸ ਦੇ ਬਾਰੇ ਜਾਣਕਾਰੀ ਲੈ ਕੇ ਆਏ ਹਾਂ, ਜਿਸ ਦੀ ਫਾਰਮ ਫਿਲਿੰਗ ਬਾਈ ਅਪ੍ਰੈਲ ਨੂੰ ਸਟਾਰਟ ਹੋ ਚੁੱਕੀ ਹੈ। ਤਾਂ ਉਸ ਦੇ ਬਾਰੇ ਆਓ ਦੇਖਦੇ ਹਾਂ। ਤਾਂ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਜਿਹੜਾ ਟੀਚਿੰਗ ਕੋਰਸ ਹੈ, ਉਸ ਨੂੰ ਚਾਰ ਇਅਰ ਦਾ ਕੀਤਾ ਗਿਆ ਆਫਟਰ ਪਲੱਸ ਟੂ। ਤਾਂ ਆਓ ਦੇਖਦੇ ਹਾਂ ਜੀ, ਨੈਸ਼ਨਲ ਕਾਮਨ ਐਂਟਰੈਂਸ ਟੈਸਟ, ਇਹਨੂੰ ਜੋ ਨਾਮ ਦਿੱਤਾ ਗਿਆ ਹੈ National Common Entrance Test N C E T ਦੋ ਹਜ਼ਾਰ ਚਾਲੀ, ਔਰ ਇਸ ਦਾ ਜੋ ਟੈਸਟ ਲਏਗੀ ਉਹ ਨੈਸ਼ਨਲ ਟੈਸਟਿੰਗ ਏਜੰਸੀ ਲਏਗੀ ਇਸ ਦਾ ਟੈਸਟ। ਇਹਦੇ ਵਿੱਚ ਜਿਹੜਾ ਪ੍ਰੋਗਰਾਮ ਹੈ ਉਹ ਹੈ ਚਾਰ ਇਅਰ ਇੰਟੀਗ੍ਰੇਟਿਡ ਟੀਚਰ, ਇਹਨੂੰ ਦੇਖ ਲੈਂਦੇ ਆ ਜੀ, ਵੇਟ ਅ ਮਿੰਟ। ਹਾਂਜੀ, ਜਿਹੜਾ ਇਹ ਕੋਰਸ ਹੈ, ਇਸ ਕੋਰਸ ਦਾ ਨਾਮ ਦੇਖੀਏ ਜੀ। ਇਸ ਕੋਰਸ ਦਾ ਨਾਮ ਹੈ ਜੀ four year Integrated Teacher Education Programme, ਜਿਸ ਨੂੰ I T E P ਕਿਹਾ ਗਿਆ ਹੈ। ਇਸ ਦੀ ਪਬਲੀਕੇਸ਼ਨ ਹੋਈ ਹੈ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹ ਹੋਇਆ ਹੈ। ਤਾਂ ਇਹਦੇ ਤਹਿਤ ਚਾਰ ਇਅਰ ਦਾ ਕੋਰਸ ਕਰਵਾਇਆ ਜਾਏਗਾ, ਜਿਹਦੇ ਵਿੱਚ ਹੀ ਪਰਸਨ ਕੋਲ ਆਪਸ਼ਨ ਲੈ ਲਈ ਜਾਏਗੀ ਕਿ ਉਹ ਕਿਹੜੀਆਂ ਕਲਾਸਿਸ ਨੂੰ ਪੜ੍ਹਾਉਣਾ ਚਾਹੁੰਦਾ ਹੈ। ਉਹ ਪ੍ਰੀ ਪ੍ਰਾਇਮਰੀ ਕਲਾਸਿਸ ਨੂੰ ਪੜ੍ਹਾਉਣਾ ਚਾਹੁੰਦਾ ਹੈ, ਪ੍ਰਾਇਮਰੀ ਕਲਾਸਿਸ ਨੂੰ ਪੜ੍ਹਾਉਣਾ ਚਾਹੁੰਦਾ ਹੈ, ਜਾਂ ਮਿਡਲ ਕਲਾਸਿਸ ਨੂੰ ਪੜ੍ਹਾਉਣਾ ਚਾਹੁੰਦਾ ਹੈ, ਜਾਂ ਸੈਕੰਡਰੀ ਲੈਕਚਰਰ ਕੇਡਰ ਜਿਹੜਾ ਪਹਿਲੇ ਹੁੰਦਾ ਸੀ ਉਹ ਕਲਾਸਿਸ ਨੂੰ ਪੜ੍ਹਾਉਣਾ ਚਾਹੁੰਦਾ ਹੈ। ਤਾਂ ਸਾਰਿਆਂ ਲਈ ਕਾਮਨ ਪਲੇਟਫਾਰਮ ਬਣਾ ਦਿੱਤਾ ਗਿਆ ਹੈ। ਤਾਂ ਚਾਰ ਇਅਰ ਪ੍ਰੋਗਰਾਮ, ਆਓ ਦੇਖਦੇ ਹਾਂ ਜੀ ਇਹਦੇ ਵਿੱਚ ਜਿਹੜੀਆਂ ਇੰਪੋਰਟੈਂਟ ਇੰਪੋਰਟੈਂਟ ਡੇਟਸ ਨੇ, ਆ ਇੰਪੋਰਟੈਂਟ ਡੇਟਸ ਦੇਖਦੇ ਹਾਂ ਜੀ। ਹਾਂਜੀ, ਇੰਪੋਰਟੈਂਟ ਡੇਟਸ, ਇਹਦੇ ਵਿੱਚ ਜਿਹੜੀ ਫਾਰਮ ਫਿਲਿੰਗ ਦੀ ਲਾਸਟ ਡੇਟ ਹੈ ਉਸ ਨੂੰ ਐਕਸਟੈਂਡ ਕੀਤਾ ਗਿਆ ਹੈ। ਹੁਣ ਇਹ ਲਾਸਟ ਡੇਟ ਜਿਹੜੀ ਹੈ ਬਾਈ ਅਪ੍ਰੈਲ ਤੋਂ ਸਟਾਰਟ ਹੋ ਕੇ ਪੰਦਰਾਂ ਮਈ ਹੈ। ਜਿਹੜੀ ਇਹਦੀ ਲਾਸਟ ਡੇਟ ਹੈ ਉਹ ਪੰਦਰਾਂ ਮਈ ਹੈ। ਫਾਰਮ ਫਿਲਿੰਗ ਦੀ ਜਿਹੜੀ ਡੇਟ ਹੈ, ਪਲੱਸ ਟੂ ਵਾਲੇ ਬੱਚੇ ਇਹ ਕੋਰਸ ਕਰ ਸਕਦੇ ਹੈ। ਤਾਂ ਲਾਸਟ ਡੇਟ ਨੋਟ ਹੋ ਗਈ ਜੀ, ਪੰਦਰਾਂ ਮਈ ਇਸ ਦੀ ਲਾਸਟ ਡੇਟ ਹੈ। ਔਰ ਜਿਹੜਾ ਇਹਦਾ ਐਗਜ਼ਾਮ ਹੈ ਉਹ ਬਾਰਾਂ ਜੂਨ ਨੂੰ ਹੈ। ਐਗਜ਼ਾਮ ਡੇਟ ਹੈ ਬਾਰਾਂ ਜੂਨ। ਹਾਂਜੀ, ਇਸ ਤੋਂ ਇਲਾਵਾ ਦੇਖਦੇ ਹਾਂ ਜੀ ਜਿਹੜੀ ਜਾਣਕਾਰੀ ਹੈ ਇਹਦੇ ਰਿਗਾਰਡਿੰਗ। ਆ ਇਸ ਦਾ ਫਾਰਮ ਹੈ ਜਿਹੜੀ ਫਾਰਮ ਫਿਲਿੰਗ ਸਟਾਰਟ ਹੋ ਚੁੱਕੀ ਹੈ ਜੀ। ਇਸ ਤੋਂ ਬਾਅਦ ਇਸ ਦਾ ਜਿਹੜਾ ਸਿਲੇਬਸ ਹੈ, ਇਸ ਦਾ ਜਿਹੜਾ ਸਿਲੇਬਸ ਹੈ ਉਸ ਦੇ ਬਾਰੇ ਦੇਖ ਲੈਂਦੇ ਹਾਂ। ਤਾਂ ਇਹਦਾ ਪੇਪਰ ਪੈਟਰਨ ਦੇਖਦੇ ਹਾਂ। ਇਹਦੇ ਵਿੱਚ ਅਸੀਂ ਦੋ ਲੈਂਗੁਏਜ ਚੂਜ਼ ਕਰਨੀ ਹੈ, ਕੋਈ ਦੋ ਲੈਂਗੁਏਜ ਜਿਹੜੀਆਂ ਚੂਜ਼ ਕਰਨੀ ਹੈ।
ਹਾਂਜੀ, ਲੈਂਗੁਏਜ ਵਨ ਤੇ ਲੈਂਗੁਏਜ ਟੂ, ਇਹ ਦੋਵੇਂ ਲੈਂਗੁਏਜ ਜਿਹੜੀਆਂ ਰਹਿਣਗੀਆਂ। ਹਾਂਜੀ, ਲੈਂਗੁਏਜ ਵਨ ਤੇਈ ਕੁਐਸਚਨਸ ਆਣਗੇ, ਜਿਨ੍ਹਾਂ ਵਿੱਚੋਂ ਵੀਹ ਕਰਨੇ ਹੋਣਗੇ, ਔਰ ਲੈਂਗੁਏਜ ਟੂ, ਇਹ ਵੀ ਤੇਈ ਕੁਐਸਚਨ ਆਣਗੇ, ਜਿਨ੍ਹਾਂ ਚੋਂ ਵੀਹ ਕਰਨੇ ਹੋਣਗੇ। ਇਸ ਤੋਂ ਬਾਅਦ ਟੀਚਿੰਗ ਐਪਟੀਟਿਊਡ, ਇਹ ਤੇਈ ਕੁਐਸਚਨਸ ਆਣਗੇ, ਜਿਨ੍ਹਾਂ ਚੋਂ ਵੀਹ ਕਰਨੇ ਹੋਣਗੇ, ਕੰਪਲਸਰੀ ਪਾਰਟ ਹੈ। ਜਨਰਲ ਟੈਸਟ, ਇਹ ਅਠਾਈ ਕੁਐਸਚਨ ਆਣਗੇ, ਪੱਚੀ ਕਰਨੇ ਹੋਣਗੇ। ਇਸ ਤੋਂ ਇਲਾਵਾ ਬੱਚੇ ਨੇ ਪਲੱਸ ਟੂ ਦੇ ਵਿੱਚ ਜਿਹੜੇ ਸਬਜੈਕਟ ਚੂਜ਼ ਕੀਤੇ ਸੀ, ਉਹਦੇ ਚੋਂ ਕੋਈ ਵੀ ਤਿੰਨ ਸਬਜੈਕਟ ਉਹਨੇ ਸਿਲੈਕਟ ਕਰਨੇ ਹੈ, ਜਿਨ੍ਹਾਂ ਨੂੰ ਡੋਮੇਨ ਸਪੈਸੀਫਿਕ ਸਬਜੈਕਟ ਕਿਹਾ ਗਿਆ ਹੈ। Domain specific subject one, domain specific subject two, domain specific subject three। ਇਹ ਅਠਾਈ ਕੁਐਸਚਨਸ ਆਣਗੇ ਔਰ ਸਟੂਡੈਂਟਸ ਨੇ ਉਹਨਾਂ ਚੋਂ ਪੱਚੀ ਅਟੈਂਪਟ ਕਰਨੇ ਹੈ। ਜੇ ਓਵਰਆਲ ਪੇਪਰ ਵਿੱਚ ਦੇਖੀਏ ਤਾਂ ਇੱਕ ਸੌ ਇਕਾਸੀ ਕੁਐਸਚਨਸ ਰਹਿਣਗੇ ਐਮਸੀਕਿਊ, ਜਿੰਦੇ ਵਿੱਚੋਂ ਬੱਚੇ ਨੇ ਅਟੈਂਪਟ ਕਰਨੇ ਆ ਇੱਕ ਸੌ ਸੱਠ, ਜਿਸ ਦੇ ਬੇਸ ਤੇ ਉਸ ਦੀ ਮੈਰਿਟ ਬਣੇਗੀ ਇਸ ਟੈਸਟ ਦੇ ਵਿੱਚ ਔਰ ਉਸੇ ਬੇਸ ਤੇ ਹੀ ਉਸ ਦੀ ਸਿਲੈਕਸ਼ਨ ਹੋਏਗੀ ਇਸ ਚਾਰ ਇਅਰ ਕੋਰਸ ਦੇ ਲਈ। ਧਿਆਨ ਦੇਣਾ ਜੀ, ਬੜੀ ਧਿਆਨ ਦੇਣ ਵਾਲੀ ਗੱਲ ਹੈ। ਜੋ ਵੀ ਬੱਚੇ ਟੀਚਰ ਬਣਨਾ ਚਾਹੁੰਦੇ ਹੈ, ਪਹਿਲੇ ਉਹਨਾਂ ਦੇ ਲਈ ਤਿੰਨ ਸਾਲ ਦੀ ਗ੍ਰੈਜੂਏਸ਼ਨ ਹੁੰਦੀ ਸੀ, ਫਿਰ ਦੋ ਸਾਲ ਅਸੀਂ ਬੀਐਡ ਜਾਂ ਈਟੀਟੀ ਜਾਂ ਕੋਰਸ ਕਰਦੇ ਸੀ, ਤਾਂ ਪੰਜ ਸਾਲ ਲੱਗਦੇ ਸੀ। ਹੁਣ ਇਸ ਪ੍ਰੋਗਰਾਮ ਦੇ ਵਿੱਚ ਚਾਰ ਸਾਲ ਲੱਗਣਗੇ ਔਰ ਚਾਰ ਇਅਰਸ ਦੇ ਵਿੱਚ ਹੀ ਉਸ ਨੂੰ ਇਹ ਸਾਰੀਆਂ ਆਪਸ਼ਨ ਦੇ ਦਿੱਤੀਆਂ ਜਾਣਗੀਆਂ ਪੰਜ ਤਿੰਨ ਤਿੰਨ ਚਾਰ ਦੇ ਤਹਿਤ। ਇਹਨੂੰ ਸਮਝਿਆ ਜੋ ਜੀ, ਪੰਜ ਤਿੰਨ ਤਿੰਨ ਚਾਰ ਕੀ ਹੈ? ਬੱਚੇ ਕੋਲ ਇਹ ਪੁੱਛਿਆ ਜਾਏਗਾ ਕਿ ਉਹ ਕਿਸ ਤਰ੍ਹਾਂ ਦਾ ਟੀਚਰ ਬਣਨਾ ਚਾਹੁੰਦਾ ਹੈ। ਜੇ ਉਹ nursery, L K G, U K G, first, second ਵਾਲਾ ਟੀਚਰ ਬਣਨਾ ਚਾਹੁੰਦਾ ਹੈ, ਫਾਊਂਡੇਸ਼ਨ ਵਾਲਾ ਟੀਚਰ ਬਣਨਾ ਚਾਹੁੰਦਾ ਹੈ, ਤਾਂ ਉਹ ਇਹ ਕੋਰਸ ਸਿਲੈਕਟ ਕਰੇਗਾ, ਫਾਊਂਡੇਸ਼ਨ ਕਲਾਸਿਸ ਦਾ ਟੀਚਰ। ਜੇ ਬੱਚਾ ਥਰਡ, ਫੋਰਥ, ਫਿਫਥ ਦਾ ਟੀਚਰ ਬਣਨਾ ਚਾਹੁੰਦਾ ਹੈ, ਤਾਂ ਆਹ ਵਾਲਾ ਕੋਰਸ ਸਿਲੈਕਟ ਕਰੇਗਾ, ਤਿੰਨ ਚਾਰ ਪੰਜ ਦਾ ਟੀਚਰ। ਔਰ ਇੱਥੇ ਆ ਜਾਏਗਾ ਛੇ, ਸੱਤ, ਅੱਠ ਦਾ ਟੀਚਰ, ਜਿਹਨੂੰ ਮਿਡਲ ਟੀਚਰ ਕਿਹਾ ਹੈ ਇਹਨਾਂ ਨੇ, ਛੇ, ਸੱਤ, ਅੱਠ ਦਾ ਟੀਚਰ। ਔਰ ਇਹ ਫੋਰ ਕਲਾਸਿਸ ਆ ਗਈਆਂ, ਨਾਈਨਥ, ਟੈਂਥ, ਪਲੱਸ ਵਨ ਔਰ ਪਲੱਸ ਟੂ। ਜੇ ਬੱਚਾ ਇਸ ਤਰ੍ਹਾਂ ਦਾ ਟੀਚਰ ਬਣਨਾ ਚਾਹੁੰਦਾ ਹੈ, ਤਾਂ ਉਹ ਇਹ ਕੋਰਸ ਓਪਟ ਕਰ ਲੇਗਾ। ਤਾਂ ਜਿਹੜਾ ਗੇਟ ਹੈ, ਸਿੰਪਲ ਹੈ, ਉਹ ਸੇਮ ਹੈ। ਉਹਦੇ ਤੋਂ ਬਾਅਦ ਬੱਚੇ ਨੇ ਆਪਸ਼ਨ ਲੈਣੀ ਹੈ ਕਿ ਉਹ ਕਿਸ ਤਰ੍ਹਾਂ ਦਾ ਟੀਚਰ ਬਣਨਾ ਚਾਹੁੰਦਾ ਹੈ। ਔਰ ਇਹ ਕੋਰਸ ਦਾ ਬਹੁਤ ਬੈਨੀਫਿਟ ਹੈ। ਆਮ ਤੌਰ ਤੇ ਪਹਿਲੇ ਪੰਜ ਇਅਰ ਬਾਅਦ ਅਸੀਂ ਇਸ ਐਲੀਜੀਬਿਲਟੀ ਤੇ ਪਹੁੰਚਦੇ ਸੀ। ਹੁਣ ਪਲੱਸ ਟੂ ਦੇ ਵਿਦਿਆਰਥੀਆਂ ਲਈ ਇਹ ਸੁਨਹਿਰੀ ਮੌਕਾ ਹੈ ਕਿ ਜਿਹੜੇ ਵੀ ਪਰਸਨ ਟੀਚਰ ਬਣਨਾ ਚਾਹੁੰਦੇ ਹੈ, ਤਾਂ ਉਹ ਇਹ ਟੈਸਟ ਦੇ ਲਈ ਅਪੀਅਰ ਹੋਣ। ਇਹ ਟੈਸਟ ਦੀ ਫਾਰਮ ਫਿਲਿੰਗ ਸਟਾਰਟ ਹੋ ਚੁੱਕੀ ਹੈ। ਇਸ ਦੀ ਲਾਸਟ ਡੇਟ ਤੀਹ ਅਪ੍ਰੈਲ ਸੀ, ਜਿਹੜੀ ਐਕਸਟੈਂਡ ਹੋ ਕੇ ਪੰਦਰਾਂ ਮਈ ਹੋ ਗਈ ਹੈ।
ਜਿਹੜਾ ਟੈਸਟ ਹੋਏਗਾ, ਉਹ ਬਾਰਾਂ ਜੂਨ ਡੇਟ ਦਿੱਤੀ ਗਈ ਹੈ ਜੀ, ਬਾਰਾਂ ਜੂਨ ਨੂੰ ਟੈਸਟ ਹੋਏਗਾ। ਤਾਂ ਜਿਹੜੇ ਵੀ ਟੀਚਰ ਲੱਗਣਾ ਚਾਹੁੰਦੇ ਆ, ਆਪਣੇ ਜਿਹੜੇ ਬੱਚੇ ਟੀਚਰ ਲੱਗਣਾ ਚਾਹੁੰਦੇ ਆ, ਤਾਂ ਉਹਨਾਂ ਤੱਕ ਇਹ ਇਨਫੋਰਮੇਸ਼ਨ ਜ਼ਰੂਰ ਪੁੱਜਦੀ ਕੀਤੀ ਜਾਵੇ ਤਾਂ ਕਿ ਬੱਚੇ ਇਹ ਫਾਰਮ ਫਿਲ ਕਰ ਸਕਣ। ਧੰਨਵਾਦ ਜੀ, thank you.